ਬਾਲੀਵੁੱਡ ਦੀ ਸਭ ਤੋਂ ਬਜ਼ੁਰਗ ਅਤੇ ਸਭ ਤੋਂ ਮਸ਼ਹੂਰ ਅਦਾਕਾਰਾ ਕਾਮਿਨੀ ਕੌਸ਼ਲ ਦਾ ਦੇਹਾਂਤ ਹੋ ਗਿਆ। ਉਹ ਅਠਾਨਵੇਂ ਸਾਲ ਦੇ ਸਨ। ਉਹਨਾਂ ਨੂੰ ਬਾਲੀਵੁੱਡ ਵਿੱਚ ਕਈ ਯਾਦਗਾਰੀ ਭੂਮਿਕਾ ਲਈ ਜਾਣਿਆ ਜਾਂਦਾ ਹੈ। ਪਰ ਉਹਨਾਂ ਦੇ ਦੇਹਾਂਤ ਤੇ ਉਹਨਾਂ ਦੇ ਚਹੇਤਿਆਂ ਤੇ ਉਹਨਾਂ ਦੇ ਕਰੀਬੀਆਂ ਨੂੰ ਬਹੁਤ ਦੁੱਖ ਪੁੱਜਾ ਹੈ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਨੂੰ ਅਵਾਰਡ ਵੀ ਮਿਲੇ ਹਨ। ਕਾਮਿਨੀ ਕੌਸ਼ਲ ਦਾ ਜਨਮ ਚੌਵੀ ਫਰਵਰੀ ਉੱਨੀ ਸੌ ਸਤਾਈ ਨੂੰ ਲਾਹੌਰ ਵਿੱਚ ਹੋਇਆ। ਫਿਰ ਉਹਨਾਂ ਨੇ ਉੱਨੀ ਸੌ ਛਿਆਲੀ ਵਿੱਚ ਫਿਲਮ ਨੀਚਾ ਨਗਰ ਨਾਲ ਬਾਲੀਵੁੱਡ ਵਿੱਚ ਸ਼ੁਰੂਆਤ ਕੀਤੀ। ਇਸ ਫਿਲਮ ਨੇ ਕਾਂਸ ਫਿਲਮ ਫੈਸਟੀਵਲ ਵਿੱਚ ਸਰਬੋਤਮ ਫਿਲਮ ਦਾ ਪੁਰਸਕਾਰ ਜਿੱਤਿਆ।
ਕਾਮਿਨੀ ਕੌਸ਼ਲ ਹਿੰਦੀ ਸਿਨੇਮੇ ਦੀਆਂ ਸਭ ਤੋਂ ਮਸ਼ਹੂਰ ਅਭਿਨੇਤਰੀਆਂ ਵਿੱਚੋਂ ਇੱਕ ਸਨ, ਜਿਨ੍ਹਾਂ ਨੇ ਵੱਡੇ ਪਰਦੇ ਤੇ ਕਈ ਯਾਦਗਾਰੀ ਭੂਮਿਕਾ ਨਿਭਾਈਆਂ ਹਨ। ਉੱਨੀ ਸੌ ਛਿਆਲੀ ਤੋਂ ਲੈ ਕੇ ਉੱਨੀ ਸੌ ਤਰੇਹਠ ਤੱਕ ਉਹ ਅਸ਼ੋਕ ਕੁਮਾਰ, ਧਰਮਿੰਦਰ, ਰਾਜ ਕਪੂਰ, ਦਲੀਪ ਕੁਮਾਰ, ਦੇਵਾਨੰਦ ਅਤੇ ਰਾਜ ਕੁਮਾਰ ਦੇ ਨਾਲ ਕਈ ਮਹੱਤਵਪੂਰਨ ਫਿਲਮਾਂ ਵਿੱਚ ਨਜ਼ਰ ਆਏ। ਕਾਮਿਨੀ ਕੌਸ਼ਲ ਦਾ ਅਸਲੀ ਨਾਮ ਉਮਾ ਕਸ਼ਯਪ ਹੈ। ਦੋ ਭਰਾਵਾਂ ਅਤੇ ਤਿੰਨ ਭੈਣਾਂ ਵਿੱਚੋਂ ਉਹ ਸਭ ਤੋਂ ਛੋਟੀ ਸੀ। ਸੱਤ ਸਾਲ ਦੀ ਉਮਰ ਵਿੱਚ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਚੇਤਨ ਆਨੰਦ ਨੇ ਉਹਨਾਂ ਨੂੰ ਆਪਣੀ ਫਿਲਮ ਨੀਚਾ ਨਗਰ ਵਿੱਚ ਪ੍ਰਮੁੱਖ ਭੂਮਿਕਾ ਲਈ ਸਾਈਨ ਕੀਤਾ। ਇਸ ਦੇ ਬਾਅਦ ਉਹ ਲਾਹੌਰ ਚਲੇ ਗਏ, ਲੇਕਿਨ ਫਿਲਮਾਂ ਕਰਨ ਦੇ ਲਈ ਉਹ ਲਾਹੌਰ ਤੋਂ ਆਉਂਦੇ ਜਾਂਦੇ ਰਹੇ। ਉੱਨੀ ਸੌ ਸੰਤਾਲੀ ਵਿੱਚ ਅਚਾਨਕ ਵਿਆਹ ਦੇ ਬਾਅਦ ਉਹ ਆਪਣੇ ਪਤੀ ਦੇ ਨਾਲ ਮੁੰਬਈ ਵਸ ਗਏ ਅਤੇ ਆਪਣੇ ਵਿਆਹ ਦੇ ਬਾਅਦ ਵੀ ਉਹ ਫਿਲਮਾਂ ਕਰਦੇ ਰਹੇ। ਉਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਹਿੱਟ ਹਨ, ਜਿਨ੍ਹਾਂ ਦੇ ਵਿੱਚ ਦੋ ਭਾਈ, ਸ਼ਹੀਦ, ਜ਼ਿੱਦੀ, ਸ਼ਬਨਮ, ਨਦੀਆ ਕੇ ਪਾਰ, ਪਾਰਸ, ਨਮੂਨਾ, ਆਰਜ਼ੂ, ਝਾਂਜਰ, ਆਬਰੂ, ਨਾਈਟ ਕਲੱਬ, ਜੇਲਰ, ਬੜੇ ਸਰਕਾਰ ਅਤੇ ਗੋਦਾਨ। ਉੱਨੀ ਸੌ ਪੈਂਹਠ ਵਿੱਚ ਉਹ ਫਿਲਮ ਸ਼ਹੀਦ ਤੋਂ ਚਰਿੱਤਰ ਭੂਮਿਕਾ ਨਿਭਾਉਣ ਲੱਗੇ, ਜਿਨ੍ਹਾਂ ਦੇ ਵਿੱਚ ਵਾਰਸ, ਵਿਸ਼ਵਾਸ, ਯਕੀਨ, ਆਦਮੀ ਔਰ ਇਨਸਾਨ, ਗੁੰਮਰਾਹ, ਉਪਹਾਰ, ਕੈਦ, ਭੰਵਰ, ਤਾਂਗੇਵਾਲਾ, ਹੀਰਾ ਲਾਲ ਪੰਨਾ ਲਾਲ ਆਦਿ ਫਿਲਮਾਂ ਦੇ ਵਿੱਚ ਚਰਿੱਤਰ ਕਲਾਕਾਰ ਦੇ ਰੂਪ ਵਿੱਚ ਉਹਨਾਂ ਨੇ ਕੰਮ ਕੀਤਾ। ਉਹਨਾਂ ਨੇ ਮਨੋਜ ਕੁਮਾਰ ਦੇ ਨਾਲ ਸੱਤ ਫਿਲਮਾਂ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਸ਼ਹੀਦ, ਉਪਕਾਰ, ਪੂਰਬ ਔਰ ਪੱਛਮ, ਸੰਨਿਆਸੀ, ਸ਼ੋਰ, ਰੋਟੀ ਕੱਪੜਾ ਔਰ ਮਕਾਨ, ਦਸ ਨੰਬਰੀ, ਸੰਤੋਸ਼, ਫਿਰ ਪ੍ਰੇਮ ਨਗਰ, ਮਹਾਚੋਰ, ਦੋ ਰਾਸਤੇ ਵਿੱਚ ਰਜੇਸ਼ ਖੰਨਾ ਨਾਲ ਕੰਮ ਕੀਤਾ। ਕਾਮਿਨੀ ਕੌਸ਼ਲ ਉੱਨੀ ਸੌ ਚਾਲੀ ਅਤੇ ਉੱਨੀ ਸੌ ਸੱਠ ਵਿਚਕਾਰ ਸਭ ਤੋਂ ਮਹਿੰਗੀ ਅਭਿਨੇਤਰੀ ਰਹੀ ਹੈ। ਉੱਨੀ ਸੌ ਛਪੰਜਾ ਵਿੱਚ ਉਹਨਾਂ ਨੂੰ ਵਿਰਾਜ ਬਹੂ ਲਈ ਵਧੀਆ ਐਕਟਰੈਸ ਦਾ ਅਵਾਰਡ ਮਿਲਿਆ। ਦੋ ਹਜ਼ਾਰ ਪੰਦਰਾਂ ਵਿੱਚ ਫਿਲਮ ਫੇਅਰ ਨੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ। ਸਾਲ ਦੋ ਹਜ਼ਾਰ ਵੀਹ ਵਿੱਚ ਆਈ ਸ਼ਾਹਿਦ ਕਪੂਰ ਦੀ ਕਬੀਰ ਸਿੰਘ ਫਿਲਮ ਦੇ ਲਈ ਉਹਨਾਂ ਨੂੰ ਬੈਸਟ ਸਪੋਰਟਿੰਗ ਐਕਟਰੈਸ ਦਾ ਫਿਲਮ ਫੇਅਰ ਨੋਮੀਨੇਸ਼ਨ ਵੀ ਮਿਲਿਆ। ਉਹਨਾਂ ਨੇ ਇੱਕ ਵਾਰ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਮੇਰੇ ਕੋਲ ਮੌਜ ਮਸਤੀ ਕਰਨ ਦਾ ਕੋਈ ਸਮਾਂ ਨਹੀਂ ਸੀ, ਮੇਰਾ ਕੋਈ ਕ੍ਰਸ਼ ਨਹੀਂ ਸੀ। ਮੈਂ ਤੈਰਾਕੀ, ਘੋੜਸਵਾਰੀ, ਸਕੇਟਿੰਗ, ਆਕਾਸ਼ਵਾਣੀ ਤੇ ਰੇਡੀਓ ਨਾਟਕ ਵਿੱਚ ਬਿਜੀ ਸੀ, ਜਿਸ ਦੇ ਲਈ ਮੈਨੂੰ ਦਸ ਰੁਪਏ ਮਿਲਦੇ ਸਨ।
ਕਾਮਿਨੀ ਕੌਸ਼ਲ ਦੀ ਵੱਡੀ ਭੈਣ ਦੀ ਕਾਰ ਦੁਰਘਟਨਾ ਵਿੱਚ ਮੌਤ ਹੋ ਗਈ ਅਤੇ ਉਹ ਆਪਣੇ ਪਿੱਛੇ ਦੋ ਬੇਟੀਆਂ ਛੱਡ ਗਏ। ਇਸ ਸਮੇਂ ਕਾਮਿਨੀ ਕੌਸ਼ਲ ਨੂੰ ਉੱਨੀ ਸੌ ਅਠਤਾਲੀ ਵਿੱਚ ਆਪਣੇ ਜੀਜਾ ਬੀ ਐਸ ਸੂਦ ਨਾਲ ਵਿਆਹ ਕਰਨਾ ਪਿਆ। ਉਹਨਾਂ ਦੇ ਪਤੀ ਬੰਬੇ ਪੋਰਟ ਟਰੱਸਟ ਵਿੱਚ ਚੀਫ ਇੰਜੀਨੀਅਰ ਸਨ। ਉਹਨਾਂ ਦੀ ਵੱਡੀ ਭੈਣ ਦੀਆਂ ਬੇਟੀਆਂ ਕੁਮਕੁਮ ਸੋਮਾਨੀ ਅਤੇ ਕਵਿਤਾ ਸਾਹਨੀ ਹਨ। ਕੁਮਕੁਮ ਸੋਮਾਨੀ ਨੇ ਬੱਚਿਆਂ ਦੇ ਲਈ ਗਾਂਧੀ ਦੇ ਦਰਸ਼ਨ ਤੇ ਇੱਕ ਕਿਤਾਬ ਲਿਖੀ ਹੈ ਤੇ ਕਵਿਤਾ ਸਾਹਨੀ ਇੱਕ ਕਲਾਕਾਰ ਹੈ। ਉੱਨੀ ਸੌ ਪਚਵੰਜਾ ਦੇ ਬਾਅਦ ਕਾਮਿਨੀ ਦੇ ਤਿੰਨ ਬੇਟੇ ਹੋਏ, ਜਿਨ੍ਹਾਂ ਦੇ ਵਿੱਚ ਰਾਹੁਲ, ਬਿਦਰ ਅਤੇ ਸ਼ਰਵਣ। ਕਾਮਿਨੀ ਕੌਸ਼ਲ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦੁਆਰਾ ਕੀਤੀਆਂ ਗਈਆਂ ਫਿਲਮਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਕਾਮਿਨੀ ਕੌਸ਼ਲ ਦਾ ਥੀਏਟਰ ਦੇ ਪ੍ਰਤੀ ਪਿਆਰ ਬਹੁਤ ਸੀ। ਦਸ ਸਾਲ ਦੀ ਉਮਰ ਵਿੱਚ ਉਹਨਾਂ ਨੇ ਕਠਪੁਤਲੀ ਥੀਏਟਰ ਬਣਾਇਆ। ਆਕਾਸ਼ਵਾਣੀ ਤੇ ਰੇਡੀਓ ਨਾਟਕ ਬਹੁਤ ਸਾਰੇ ਕੀਤੇ। ਇੱਕ ਦਿਨ ਫਿਲਮ ਨਿਰਮਾਤਾ ਚੇਤਨ ਆਨੰਦ ਨੇ ਉਹਨਾਂ ਨੂੰ ਰੇਡੀਓ ਤੇ ਸੁਣਿਆ ਤੇ ਫਿਰ ਉਹਨਾਂ ਦੇ ਆਵਾਜ਼ ਦੇ ਦੀਵਾਨੇ ਹੋ ਕੇ ਨੀਚਾ ਨਗਰ ਫਿਲਮ ਆਫਰ ਕਰ ਦਿੱਤੀ। ਚੇਤਨ ਆਨੰਦ ਨੇ ਹੀ ਉਹਨਾਂ ਦਾ ਨਾਂ ਕਾਮਿਨੀ ਕੌਸ਼ਲ ਰੱਖਿਆ। ਦਲੀਪ ਕੁਮਾਰ ਤੇ ਕਾਮਿਨੀ ਕੌਸ਼ਲ ਦੀ ਔਨ ਸਕਰੀਨ ਜੋੜੀ ਨੂੰ ਬਹੁਤ ਪਸੰਦ ਕੀਤਾ ਗਿਆ। ਇਸ ਮੌਕੇ ਤੇ ਇਹਨਾਂ ਦੋਵਾਂ ਦੀ ਕਾਫੀ ਚਰਚਾ ਰਹੀ ਹੈ। ਲੰਬੇ ਅਰਸੇ ਦੇ ਬਾਅਦ ਜਦੋਂ ਕਾਮਿਨੀ ਕੌਸ਼ਲ ਅਤੇ ਦਲੀਪ ਕੁਮਾਰ ਦੀ ਮੁਲਾਕਾਤ ਹੋਈ ਤਾਂ ਦੋਵੇਂ ਐਕਟਰ ਪ੍ਰਾਣ ਦੀ ਸ਼ੋਕ ਸਭਾ ਵਿੱਚ ਪੁੱਜੇ ਸਨ। ਇਸ ਮੌਕੇ ਤੇ ਦਲੀਪ ਕੁਮਾਰ ਕਾਮਿਨੀ ਕੌਸ਼ਲ ਨੂੰ ਦੇਖ ਕੇ ਬਿਲਕੁਲ ਵੀ ਨਹੀਂ ਪਹਿਚਾਨ ਸਕੇ। ਇੱਕ ਮੁਲਾਕਾਤ ਵਿੱਚ ਕਾਮਿਨੀ ਕੌਸ਼ਲ ਨੇ ਇਸ ਦਾ ਜ਼ਿਕਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਦਲੀਪ ਕੁਮਾਰ ਮੈਨੂੰ ਪਹਿਚਾਣ ਨਹੀਂ ਪਏ ਤਾਂ ਮੇਰਾ ਦਿਲ ਹੀ ਟੁੱਟ ਗਿਆ। ਮੈਨੂੰ ਇਸ ਦਾ ਬਹੁਤ ਦੁੱਖ ਹੋਇਆ। ਉਹਨਾਂ ਨੇ ਰਾਜ ਕਪੂਰ ਤੋਂ ਲੈ ਕੇ ਅਮੀਰ ਖਾਨ ਤੱਕ ਛਿਹੱਤਰ ਸਾਲ ਫਿਲਮੀ ਸਫ਼ਰ ਤੈਅ ਕੀਤਾ। ਇਸ ਮੌਕੇ ਤੇ ਬਾਲੀਵੁੱਡ ਫਿਲਮ ਇੰਡਸਟਰੀ ਵਿੱਚ ਉਹਨਾਂ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਵੱਖ-ਵੱਖ ਕਲਾਕਾਰਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਫਿਲਮਾਂ ਦੇਖ ਕੇ ਅਸੀਂ ਵੱਡੇ ਹੋਏ ਹਾਂ ਅਤੇ ਨਿਰਮਾਤਾ ਨਿਰਦੇਸ਼ਕ ਬਣੇ ਹਾਂ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਵੱਖਰੇ ਰੂਪ ਵਿੱਚ ਕੀਤੀਆਂ ਹਨ। ਉਹਨਾਂ ਦੀਆਂ ਕੀਤੀਆਂ ਫਿਲਮਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਰਹਿੰਦੀ ਦੁਨੀਆ ਤੱਕ ਕਾਮਿਨੀ ਕੌਸ਼ਲ ਦਾ ਨਾਮ ਰਹੇਗਾ। ਅਦਾਰਾ Desh Doaba ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਮਸਤੀ ਫਰੈਂਚਾਈਜ਼ੀ ਦਾ ਚੌਥਾ ਭਾਗ ਮਸਤੀ ਚਾਰ ਤਿਆਰ ਹੈ। ਇਸ ਫਿਲਮ ਦਾ ਨਿਰਦੇਸ਼ਨ ਲੇਖਕ ਮਿਲਾਪ ਜਵੇਰੀ ਨੇ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਫਿਲਮ ਵਿੱਚ ਇਸ ਵਾਰ ਲਵ ਵੀਜ਼ਾ ਵਰਗਾ ਨਵਾਂ ਕਨਸੈਪਟ ਹੈ, ਜੋ ਪਹਿਲੇ ਕਦੇ ਵੀ ਨਹੀਂ ਦੇਖਿਆ ਗਿਆ। ਪੂਰੀ ਸ਼ੂਟਿੰਗ ਯੂਕੇ ਦੇ ਖੂਬਸੂਰਤ ਲੋਕੇਸ਼ਨ ਤੇ ਹੋਈ ਹੈ। ਇਸ ਵਾਰ ਇਸ ਫਿਲਮ ਦੇ ਵਿੱਚ ਰਿਤੇਸ਼ ਦੇਸ਼ਮੁਖ, ਵਿਵੇਕ ਓਬਰਾਏ, ਆਫਤਾਬ ਸ਼ਿਵਦਸਾਨੀ, ਤੁਸ਼ਾਰ ਕਪੂਰ, ਅਰਸ਼ਦ ਵਾਰਸੀ ਆਦਿ ਫਿਲਮ ਦੇ ਕਲਾਕਾਰ ਹਨ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਕ੍ਰਿਕਟ ਦੇ ਫ੍ਰੀ ਹਿੱਟ ਵਰਗਾ ਹੈ।
ਇਸ ਫਿਲਮ ਦੇ ਵਿੱਚ ਪਤਨੀ ਸਾਲ ਵਿੱਚ ਇੱਕ ਹਫ਼ਤੇ ਦੇ ਲਈ ਪਤੀ ਨੂੰ ਮਸਤੀ ਦਾ ਵੀਜ਼ਾ ਦਿੰਦੀ ਹੈ। ਇਸ ਹਫ਼ਤੇ ਪਤੀ ਕੁਝ ਵੀ ਕਰ ਸਕਦਾ ਹੈ, ਉਹ ਇਕੱਲੇ ਬਾਹਰ ਜਾਏ ਜਾਂ ਕਿਸੇ ਦੇ ਨਾਲ, ਉਸ ਨੂੰ ਕੋਈ ਜਵਾਬ ਨਹੀਂ ਦੇਣਾ ਹੋਵੇਗਾ। ਅਜਿਹਾ ਕਨਸੈਪਟ ਪਹਿਲੀ ਵਾਰ ਕਿਸੇ ਫਿਲਮ ਦੇ ਵਿੱਚ ਆਇਆ ਹੈ। ਇਸ ਫਿਲਮ ਦੇ ਵਿੱਚ ਕਾਮੇਡੀ ਅਤੇ ਬਹੁਤ ਕੁਝ ਦੇਖਣ ਨੂੰ ਮਿਲੇਗਾ। ਯੂਕੇ ਦੀਆਂ ਖੂਬਸੂਰਤ ਲੋਕੇਸ਼ਨਾਂ ਤੇ ਕਰੀਬ ਪੈਂਤੀ ਤੋਂ ਚਾਲੀ ਦਿਨ ਇਸ ਫਿਲਮ ਦੀ ਸ਼ੂਟਿੰਗ ਪੂਰੀ ਕੀਤੀ ਗਈ ਹੈ। ਫਿਲਮ ਦਾ ਕਲਾਈਮੈਕਸ ਤਿੰਨ ਚਾਰ ਦਿਨਾਂ ਵਿੱਚ ਸ਼ੂਟ ਹੋਇਆ ਹੈ। ਮਿਲਾਪ ਜ਼ਵੇਰੀ ਦਾ ਕਹਿਣਾ ਹੈ ਕਿ ਸਭ ਤੋਂ ਮੁਸ਼ਕਲ ਉਸ ਸਮੇਂ ਆਉਂਦੀ ਹੈ ਜਦੋਂ ਕਲਾਕਾਰਾਂ ਦੀਆਂ ਸਾਂਝੀਆਂ ਡੇਟਾਂ ਨਹੀਂ ਮਿਲਦੀਆਂ। ਉਹਨਾਂ ਨੂੰ ਬਹੁਤ ਹਿਸਾਬ ਨਾਲ ਸੈੱਟ ਕਰਨਾ ਪੈਂਦਾ ਹੈ। ਮਿਲਾਪ ਜ਼ਵੇਰੀ ਨੇ ਦੋ ਹਜ਼ਾਰ ਚਾਰ ਵਿੱਚ ਮਸਤੀ ਤੋਂ ਬਤੌਰ ਲੇਖਕ ਸਫ਼ਰ ਸ਼ੁਰੂ ਕੀਤਾ ਸੀ। ਹੁਣ ਮਸਤੀ ਚਾਰ ਨੂੰ ਉਹ ਡਾਇਰੈਕਟ ਕਰ ਰਿਹਾ ਹੈ। ਤਾਨਿਆ ਮਾਨਕਟਾਲਾ ਹਾਲ ਹੀ ਵਿੱਚ ਦਿੱਲੀ ਤੋਂ ਮੁੰਬਈ ਸ਼ਿਫਟ ਹੋ ਗਈ ਹੈ, ਜਿਸ ਨੇ ਆਪਣੇ ਅਦਾਕਾਰੀ ਕੈਰੀਅਰ ਵਿੱਚ ਇੱਕ ਨਵਾਂ ਤੇ ਮਹੱਤਵਪੂਰਨ ਅਧਿਆਇ ਜੋੜ ਦਿੱਤਾ ਹੈ। ਇਸ ਬਦਲਾਅ ਬਾਰੇ ਉਸ ਦਾ ਕਹਿਣਾ ਹੈ ਕਿ ਮੁੰਬਈ ਹਰ ਸਿਨੇਮਾ ਪ੍ਰੇਮੀ ਦਾ ਸੁਪਨਾ ਹੈ। ਇਹ ਉਹ ਸ਼ਹਿਰ ਹੈ ਜੋ ਫਿਲਮਾਂ 'ਚ ਸਾਹ ਲੈਂਦਾ ਹੈ ਅਤੇ ਮੇਰੇ ਲਈ ਇੱਥੇ ਰਹਿਣਾ ਸਿਨੇਮੇ ਦੇ ਦਿਲ ਦੀ ਧੜਕਣ ਵਿੱਚ ਹੋਣ ਵਰਗਾ ਹੈ। ਜਦੋਂ ਕਿ ਦਿੱਲੀ ਹਮੇਸ਼ਾ ਮੇਰਾ ਘਰ ਰਹੇਗਾ, ਮੇਰਾ ਦਿਲ ਹੁਣ ਮੁੰਬਈ ਵਿੱਚ ਰਹਿੰਦਾ ਹੈ। ਉਸ ਦਾ ਕਹਿਣਾ ਹੈ ਕਿ ਉਸ ਦੇ ਕੋਲ ਬਹੁਤ ਸਾਰੇ ਪ੍ਰੋਜੈਕਟ ਹਨ ਜਿਨ੍ਹਾਂ ਦੀ ਉਹ ਸ਼ੂਟਿੰਗ ਕਰ ਰਹੀ ਹੈ। ਉਹ ਰਾਜਕੁਮਾਰ ਰਾਓ ਦੇ ਨਾਲ ਇੱਕ ਫਿਲਮ ਕਰ ਰਹੀ ਹੈ, ਲੇਕਿਨ ਇਸ ਬਾਰੇ ਕੁਝ ਵੀ ਨਹੀਂ ਦੱਸਿਆ। ਉਹ ਨਵੀਂ ਵੈਬ ਸੀਰੀਜ਼ ਪਾਨ ਪਰਦਾ ਜਰਦਾ ਵਿੱਚ ਦਿਖਾਈ ਦੇਵੇਗੀ। ਇਹ ਲੜੀ ਅਫੀਮ ਤਸਕਰੀ ਦੇ ਵਪਾਰ ਦੇ ਆਲੇ-ਦੁਆਲੇ ਅਪਰਾਧ ਅਤੇ ਰਾਜਨੀਤੀ ਦੀ ਦੁਨੀਆ ਵਿੱਚ ਡੂੰਘਾਈ ਨਾਲ ਘੁੰਮਦੀ ਹੈ। ਦੋ ਹਜ਼ਾਰ ਅਠਾਰਾਂ ਵਿੱਚ ਸਕੂਲ ਡੇਜ਼ ਵੈਬ ਸੀਰੀਜ਼ ਤੋਂ ਤਾਨੀਆ ਨੇ ਅਦਾਕਾਰੀ ਦੀ ਸ਼ੁਰੂਆਤ ਕੀਤੀ। ਦੋ ਹਜ਼ਾਰ ਵੀਹ ਵਿੱਚ ਉਸਨੇ ਇਸ਼ਾਨ ਖੱਟਰ ਨਾਲ ਫਿਲਮ ਏ ਸੂਟੇਬਲ ਬੁਆਏ ਵਿੱਚ ਲਤਾ ਮਹਿਰਾ ਦੀ ਭੂਮਿਕਾ ਨਿਭਾਈ। ਦੋ ਹਜ਼ਾਰ ਇੱਕੀ ਵਿੱਚ ਉਹ ਸਕੰਦ ਠਾਕੁਰ ਨਾਲ web series Feels Like Ishq ਵਿੱਚ ਦਿਖਾਈ ਦਿੱਤੀ। ਹੋਰ ਵੀ ਬਹੁਤ ਸਾਰੀਆਂ ਫਿਲਮਾਂ ਅਤੇ ਵੈਬ ਸੀਰੀਜ਼ ਹਨ ਜੋ ਤਾਨੀਆ ਮਾਨਿਕਟਾਲਾ ਕਰ ਰਹੀ ਹੈ। ਤਾਨੀਆ ਦਾ ਕਹਿਣਾ ਹੈ ਕਿ ਉਸ ਨੂੰ ਮੁੰਬਈ ਫਿਲਮ ਇੰਡਸਟਰੀ ਵਿੱਚ ਆ ਕੇ ਬਹੁਤ ਵਧੀਆ ਲੱਗਿਆ ਹੈ। ਇੱਥੇ ਬਹੁਤ ਪਿਆਰੇ ਲੋਕ ਹਨ। ਸਿੱਧੀ ਗੱਲ ਹੈ ਕਿ ਤੁਸੀਂ ਆਪਣੇ ਕੰਮ ਦੇ ਪ੍ਰਤੀ ਵਫਾਦਾਰ ਰਹੋ, ਤੁਹਾਨੂੰ ਤਰੱਕੀ ਜ਼ਰੂਰ ਮਿਲੇਗੀ। ਫਿਲਮਾਂ ਤੇ ਸੀਰੀਜ਼ ਹੁਣ ਸਿਰਫ ਸਕਰੀਨ ਤੇ ਨਹੀਂ ਰਹਿਣਗੀਆਂ, ਸਗੋਂ ਇਹਨਾਂ ਨੂੰ ਜੀ ਵੀ ਸਕਿਆ ਜਾਵੇਗਾ। ਨੈਟਫਲਿਕਸ ਹਾਊਸ ਦੇ ਜ਼ਰੀਏ ਇਹਦੀ ਸ਼ੁਰੂਆਤ ਸਟ੍ਰੀਮਿੰਗ ਕੰਪਨੀ ਨੈਟਫਲਿਕਸ ਨੇ ਕਰ ਦਿੱਤੀ ਹੈ। ਇਹ ਇੱਕ ਲੱਖ ਵਰਗ ਫੁੱਟ ਵਿੱਚ ਫੈਲਿਆ ਇੱਕ ਅਜਿਹਾ ਸਪੇਸ ਹੈ ਜਿੱਥੇ ਨੈਟਫਲਿਕਸ ਦੇ ਪ੍ਰਮੁੱਖ ਸ਼ੋਅ ਨੂੰ ਤੁਸੀਂ ਚਾਰੇ ਪਾਸੇ ਤੋਂ ਮਹਿਸੂਸ ਕਰ ਸਕਦੇ ਹੋ। ਅਮਰੀਕਾ ਵਿੱਚ ਇਹ ਖੁੱਲ੍ਹਿਆ ਪਹਿਲਾ ਨੈਟਫਲਿਕਸ ਹਾਊਸ ਅਸਲ ਵਿੱਚ ਭਵਿੱਖ ਦੇ ਸਿਨੇਮਾ ਘਰਾਂ ਦੀ ਇੱਕ ਝਲਕ ਹੈ। ਦਰਅਸਲ ਇਹ ਕੋਈ ਥੀਮ ਪਾਰਕ ਨਹੀਂ, ਬਲਕਿ ਇੱਕ ਇੰਟਰੈਕਟਿਵ ਐਂਟਰਟੇਨਮੈਂਟ ਹੱਬ ਹੈ।
ਜਿੱਥੇ ਪੰਦਰਾਂ ਹਜ਼ਾਰ ਵਰਗ ਫੁੱਟ ਵਿੱਚ ਦੋ ਵੱਡੇ ਸਟੇਜ ਹਨ, ਜਿੱਥੇ ਨੈਟਫਲਿਕਸ ਦੇ ਸ਼ੋਅ ਤੇ ਆਧਾਰਿਤ ਲਾਈਵ ਸ਼ੋਅ, ਗੇਮ ਅਤੇ ਵਰਚੁਅਲ ਰਿਐਲਿਟੀ ਅਨੁਭਵ ਹੋਣਗੇ। ਸਭ ਤੋਂ ਖਾਸ ਹੈ ਕਿ ਨੈਟਫਲਿਕਸ ਦੀ ਪ੍ਰਮੁੱਖ ਵੈਬ ਸੀਰੀਜ਼ ਅਤੇ ਹੋਰ ਨੂੰ ਲਾਈਵ ਦੇਖਿਆ ਜਾ ਸਕੇਗਾ, ਬਿਲਕੁਲ ਵੈਸੇ ਹੀ ਖੇਲ ਜੋ ਸੀਰੀਜ਼ ਵਿੱਚ ਦੇਖੇ ਜਾਂਦੇ ਹਨ। ਨੈਟਫਲਿਕਸ ਦੀ ਆਮਦਨ ਪਚਾਨਵੇਂ ਪਰਸੈਂਟ ਸਬਸਕ੍ਰਿਪਸ਼ਨ ਤੋਂ ਆਉਂਦੀ ਹੈ, ਲੇਕਿਨ ਭਵਿੱਖ ਵਿੱਚ ਐਕਸਪੀਰੀਅੰਸ ਇਕਨੋਮੀ ਦਾ ਹੈ, ਜੋ ਦੁਨੀਆ ਦੇ ਤਿੰਨ ਟ੍ਰਿਲੀਅਨ ਡਾਲਰ ਵਿੱਚ ਜ਼ਿਆਦਾ ਦਾ ਬਾਜ਼ਾਰ ਬਣ ਚੁੱਕਾ ਹੈ। ਡਿਜ਼ਨੀ ਦੇ ਲਈ ਥੀਮ ਪਾਰਕ ਉਹਨਾਂ ਦੀ ਕੁੱਲ ਆਮਦਨ ਦਾ ਸੈਂਤੀ ਪਰਸੈਂਟ ਹੈ, ਯੂਨੀਵਰਸਲ ਦੇ ਲਈ ਵੀਹ ਪਰਸੈਂਟ। ਨੈਟਫਲਿਕਸ ਹੁਣ ਉਸੇ ਮਾਡਲ ਨੂੰ ਮਾਲਜ਼ ਵਿੱਚ ਦੁਹਰਾਉਣਾ ਚਾਹੁੰਦਾ ਹੈ, ਇੱਕ ਛੋਟਾ ਜਿਹਾ ਡਿਜ਼ਨੀਲੈਂਡ ਜੋ ਹਰ ਸ਼ਹਿਰ ਦੇ ਮਾਲ ਵਿੱਚ ਫਿੱਟ ਹੋ ਸਕੇ। ਇਸ ਨੂੰ ਵੱਡੇ ਪੈਮਾਨੇ ਤੇ ਕਰ ਰਹੇ ਹਨ। ਕਹਿਣ ਦਾ ਮਤਲਬ ਹੈ ਕਿ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਖਰੀਦਦਾਰੀ ਦਾ ਇਹ ਮਾਲਜ਼ ਹੌਟਸਪੌਟ ਰਿਹਾ ਕਰਦੇ ਸਨ, ਹੁਣ ਇਹ ਮਨੋਰੰਜਨ ਦਾ ਨਵਾਂ ਚਿਹਰਾ ਬਣਨਗੇ। ਇਸੇ ਵਿਸ਼ੇ ਤੇ ਬਹੁਤ ਵੱਡੀਆਂ-ਵੱਡੀਆਂ ਕੰਪਨੀਆਂ ਕੰਮ ਕਰ ਰਹੀਆਂ ਹਨ ਤਾਂ ਕਿ ਦਰਸ਼ਕਾਂ ਨੂੰ ਹਰ ਸਮੇਂ ਐਂਟਰਟੇਨਮੈਂਟ ਮਿਲੇ। ਅਭਿਨੇਤਰੀ ਸ਼ਰਵਰੀ ਤੇਜ਼ੀ ਨਾਲ ਸਫਲਤਾ ਦੀਆਂ ਪੌੜੀਆਂ ਚੜ੍ਹ ਰਹੀ ਹੈ ਅਤੇ ਸਾਬਤ ਕਰ ਰਹੀ ਹੈ ਕਿ ਉਹ ਆਪਣੀ ਪੀੜ੍ਹੀ ਦੀ ਸਭ ਤੋਂ ਪ੍ਰਭਾਵਸ਼ਾਲੀ ਨਵੀਆਂ ਅਭਿਨੇਤਰੀਆਂ ਵਿੱਚੋਂ ਇੱਕ ਹੈ। ਸ਼ਰਵਰੀ ਦੀ ਆਉਣ ਵਾਲੀ ਫਿਲਮਾਂ ਦੀ ਸੂਚੀ ਬੇਹੱਦ ਪ੍ਰਭਾਵਸ਼ਾਲੀ ਹੈ। ਇਸ ਦੇ ਨਾਲ ਹੀ ਉਹ ਬਾਲੀਵੁੱਡ ਦੀ ਸਭ ਤੋਂ ਵਧੀਆ ਅਭਿਨੇਤਰੀ ਬਣ ਰਹੀ ਹੈ। ਸ਼ਰਵਰੀ ਜਲਦ ਹੀ ਅਦਿੱਤਿਆ ਚੋਪੜਾ ਦੀ ਅਲਫਾ Y R F spy universe ਦੀ ਫਿਲਮ ਵਿੱਚ ਨਜ਼ਰ ਆਵੇਗੀ, ਜੋ ਉਸ ਦੇ ਦਮਦਾਰ ਅਤੇ ਨਿਡਰ ਕਿਰਦਾਰ ਨੂੰ ਪੇਸ਼ ਕਰੇਗਾ। ਇਸ ਦੇ ਇਲਾਵਾ ਉਹ ਸੂਰਜ ਬਰਜਾਤੀਆ ਦੀ ਅਗਲੀ ਫਿਲਮ ਵਿੱਚ ਮੁੱਖ ਅਭਿਨੇਤਰੀ ਹੋਵੇਗੀ, ਜਿਸ ਦੇ ਨਾਲ ਆਯੁਸ਼ਮਾਨ ਖੁਰਾਨਾ ਹੈ। ਸ਼ਰਵਰੀ ਇਮਤਿਆਜ਼ ਅਲੀ ਦੀ ਆਉਣ ਵਾਲੀ ਰੋਮਾਂਟਿਕ ਫਿਲਮ ਵਿੱਚ ਵੀ ਨਜ਼ਰ ਆਵੇਗੀ, ਜਿਸ ਵਿੱਚ ਵੇਦਾਂਗ ਰੈਣਾ ਅਤੇ ਦਿਲਜੀਤ ਦੋਸਾਂਝ ਅਹਿਮ ਭੂਮਿਕਾ ਵਿੱਚ ਨਜ਼ਰ ਆ ਰਹੇ ਹਨ। ਉਹ ਅਲੀ ਅੱਬਾਸ ਜ਼ਫਰ ਦੀ ਵਾਈ ਆਰ ਐਫ ਦੇ ਨਾਲ ਅਗਲੀ ਫਿਲਮ ਦੇ ਵਿੱਚ ਵੀ ਲੀਡ ਐਕਟਰਸ ਹੈ, ਜਿਸ ਵਿੱਚ ਉਸ ਦੀ ਜੋੜੀ ਸੈਯਾਰਾ ਫੇਮ ਆਹਾਨ ਪਾਂਡੇ ਦੇ ਨਾਲ ਹੋਵੇਗੀ। ਇਸ ਮੌਕੇ ਤੇ ਪ੍ਰਸਿੱਧ ਪੱਤਰਕਾਰ ਤਰਨ ਆਦਰਸ਼ ਦਾ ਕਹਿਣਾ ਹੈ ਕਿ ਉਹ ਇੱਕ ਉੱਭਰਦੀ ਸਟਾਰ ਹੈ। ਉਸ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ। ਉਸ ਦੁਆਰਾ ਕੀਤੀ ਵਧੀਆ ਐਕਟਿੰਗ ਕਰਕੇ ਹੀ ਉਸ ਦੇ ਕੋਲ ਬਹੁਤ ਸਾਰੇ ਪ੍ਰੋਜੈਕਟ ਹਨ। ਰਸ਼ਮਿਕਾ ਮੰਦਾਨਾ ਅਤੇ ਵਿਜੇ ਦੇਵਰਕੋਂਡਾ ਲੰਬੇ ਅਰਸੇ ਤੋਂ ਦੋਸਤ ਹਨ। ਪਿਛਲੇ ਦਿਨੀਂ ਉਹਨਾਂ ਨੇ ਚੁੱਪਚਾਪ ਮੰਗਣੀ ਕਰ ਲਈ। ਇਹ ਖਬਰਾਂ ਦੇਸ਼ ਅਤੇ ਵਿਦੇਸ਼ ਵਿੱਚ ਸੁਰਖੀਆਂ ਬਣੀਆਂ ਹਨ। ਰਿਪੋਰਟਾਂ ਦਾ ਕਹਿਣਾ ਹੈ ਕਿ ਰਸ਼ਮਿਕਾ ਅਤੇ ਵਿਜੇ ਨੇ ਤਿੰਨ ਅਕਤੂਬਰ ਨੂੰ ਵਿਜੇ ਦੇ ਘਰ ਮੰਗਣੀ ਕੀਤੀ। ਉਹ ਕਾਫੀ ਦੇਰ ਤੋਂ ਦੋਸਤ ਸਨ, ਲੇਕਿਨ ਕਦੇ ਵੀ ਉਹਨਾਂ ਨੇ ਖੁੱਲ੍ਹ ਕੇ ਇਸ ਬਾਰੇ ਨਹੀਂ ਦੱਸਿਆ। ਹੁਣ ਉਹਨਾਂ ਨੇ ਸਿੱਧਾ ਆਪਣੀ ਮੰਗਣੀ ਦਾ ਐਲਾਨ ਕੀਤਾ ਹੈ।
ਖਬਰਾਂ ਇਹ ਵੀ ਆ ਰਹੀਆਂ ਹਨ ਕਿ ਇਹ ਕਪਲ ਅਗਲੇ ਸਾਲ ਫਰਵਰੀ ਵਿੱਚ ਵਿਆਹ ਕਰ ਰਿਹਾ ਹੈ। ਔਨ ਸਕਰੀਨ ਦੋਵਾਂ ਦੀ ਜੋੜੀ ਕਾਫੀ ਪਸੰਦ ਕੀਤੀ ਜਾਂਦੀ ਹੈ। ਉਹ ਗੀਤਾ ਗੋਵਿੰਦਮ ਅਤੇ ਡੀਅਰ ਕਾਮਰੇਡ ਵਿੱਚ ਇਕੱਠੇ ਕੰਮ ਕਰ ਚੁੱਕੇ ਹਨ। ਉਹ ਫਿਲਮ ਥਾਮਾ, ਜੋ ਦੀਵਾਲੀ ਤੇ ਰਿਲੀਜ਼ ਹੋਈ ਸੀ, ਉਸ ਵਿੱਚ ਨਜ਼ਰ ਆਈ। ਇਸ ਦੇ ਬਾਅਦ ਉਸ ਨੇ ਪੁਸ਼ਪਾ ਟੂ, ਦਾ ਗਰਲਫ੍ਰੈਂਡ ਤੋਂ ਲੈ ਕੇ ਕਾਕਟੇਲ ਦੋ ਤੱਕ ਕਾਫੀ ਫਿਲਮਾਂ ਕੀਤੀਆਂ ਹਨ। ਫਿਲਮ ਥਾਮਾ ਵਿੱਚ ਰਸ਼ਮਿਕਾ ਦੀ ਜੋੜੀ ਆਯੁਸ਼ਮਾਨ ਖੁਰਾਨਾ ਦੇ ਨਾਲ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਰਸ਼ਮਿਕਾ ਦੀ ਫਿਲਮ ਦਾ ਗਰਲਫ੍ਰੈਂਡ ਵਿੱਚ ਉਹ ਕੌਸ਼ਿਕ ਮਹਿਤਾ, ਰੋਹਿਣੀ, ਰਾਵ ਰਮੇਸ਼, ਦੀਕਸ਼ਿਤ ਸ਼ੈਟੀ ਅਤੇ ਮਹਿਬੂਬ ਬਾਦਸ਼ਾਹ ਦੇ ਨਾਲ ਨਜ਼ਰ ਆਵੇਗੀ। ਰਾਹੁਲ ਰਵਿੰਦਰਨ ਦੇ ਡਾਇਰੈਕਸ਼ਨ ਵਿੱਚ ਬਣੀ ਫਿਲਮ ਸੱਤ ਨਵੰਬਰ ਦੋ ਹਜ਼ਾਰ ਪੱਚੀ ਨੂੰ ਤੇਲਗੂ, ਤਾਮਿਲ, ਹਿੰਦੀ, ਕੰਨੜ, ਮਲਿਆਲਮ ਭਾਗਾਂ ਵਿੱਚ ਰਿਲੀਜ਼ ਹੋਈ ਹੈ। ਉਸ ਦੇ ਕੋਲ ਇੱਕ ਪੀਰੀਅਡ ਫਿਲਮ ਮਾਈਸਾ ਵੀ ਹੈ, ਜੋ ਅਗਲੇ ਸਾਲ ਰਿਲੀਜ਼ ਹੋਵੇਗੀ। ਪੁਸ਼ਪਾ ਦਾ ਅਗਲਾ ਭਾਗ ਵੀ ਤਿਆਰ ਹੋ ਰਿਹਾ ਹੈ, ਜੋ ਸਾਲ ਦੋ ਹਜ਼ਾਰ ਅਠਾਈ ਵਿੱਚ ਪਰਦੇ ਤੇ ਆਵੇਗਾ। ਰਸ਼ਮਿਕਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਦੇਵਰਕੋਂਡਾ ਨਾਲ ਵਿਆਹ ਕਰ ਰਹੀ ਹਾਂ। ਉਹ ਮੇਰਾ ਵਧੀਆ ਦੋਸਤ ਹੈ। ਅਸੀਂ ਦੋਵਾਂ ਨੇ ਵੀ ਕਈ ਫਿਲਮਾਂ ਕੀਤੀਆਂ ਹਨ। ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਹੀ ਹਾਂ। ਰਸ਼ਮਿਕਾ ਦਾ ਕਹਿਣਾ ਹੈ ਕਿ ਮੇਰੇ ਕੋਲ ਇੱਕ ਤਾਮਿਲ ਤੇਲਗੂ ਡਬਲ ਭਾਸ਼ਾ ਦੀ ਫਿਲਮ ਰੇਨਬੋ ਹੈ, ਜੋ ਔਰਤਾਂ ਤੇ ਆਧਾਰਿਤ ਹੈ। ਇਹ ਬਹੁਤ ਵਧੀਆ ਫਿਲਮ ਹੈ। ਫਿਲਮ ਸਟਾਰ ਅਨੁਸ਼ਕਾ ਸ਼ੈਟੀ ਨੇ ਆਪਣੀ ਅਦਾਕਾਰੀ ਅਤੇ ਮਿਹਨਤ ਦੇ ਦਮ ਤੇ ਸਾਰਿਆਂ ਦਾ ਦਿਲ ਜਿੱਤਿਆ ਹੈ। ਹਿੰਦੀ ਸਿਨੇਮਾ ਵਿੱਚ ਦਰਸ਼ਕ ਉਹਨਾਂ ਨੂੰ ਸਭ ਤੋਂ ਵੱਡੀ ਫਿਲਮ ਬਾਹੁਬਲੀ ਤੋਂ ਪਹਿਚਾਣਦੇ ਹਨ, ਲੇਕਿਨ ਦੱਖਣ ਭਾਰਤੀ ਫਿਲਮ ਇੰਡਸਟਰੀ ਵਿੱਚ ਅਨੁਸ਼ਕਾ ਨੇ ਕਈ ਸਾਲਾਂ 'ਚ ਆਪਣੀ ਅਲੱਗ ਪਹਿਚਾਣ ਬਣਾਈ ਹੈ। ਸਿਰਫ ਵੱਡੇ ਸਿਤਾਰਿਆਂ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਇਸ ਦੇ ਨਾਲ ਹੀ ਹੋਰ ਬਹੁਤ ਸਾਰੇ ਕਲਾਕਾਰ ਹਨ ਜਿਨ੍ਹਾਂ ਨਾਲ ਅਨੁਸ਼ਕਾ ਨੇ ਕੰਮ ਕੀਤਾ ਹੈ। ਸਾਈਜ਼ ਜ਼ੀਰੋ, ਰੁਦਰਮਾ ਦੇਵੀ ਅਤੇ ਘਾਟੀ ਫਿਲਮਾਂ ਕਰਕੇ ਉਸਨੇ ਇਹ ਸਿੱਧ ਕਰ ਦਿੱਤਾ ਹੈ ਕਿ ਉਹ ਹਰ ਤਰ੍ਹਾਂ ਦੀ ਭੂਮਿਕਾ ਨਿਭਾ ਸਕਦੀ ਹੈ। ਅਨੁਸ਼ਕਾ ਸ਼ੈਟੀ ਦਾ ਜਨਮ ਸੱਤ ਨਵੰਬਰ ਉੱਨੀ ਸੌ ਇਕਿਆਸੀ ਨੂੰ ਕਰਨਾਟਕ ਦੇ ਮੰਗਲੁਰੂ ਵਿੱਚ ਹੋਇਆ। ਉਸ ਦਾ ਅਸਲੀ ਨਾਮ ਸਵੀਟੀ ਸ਼ੈਟੀ ਹੈ। ਅਨੁਸ਼ਕਾ ਦੇ ਪਰਿਵਾਰ ਦਾ ਫਿਲਮੀ ਦੁਨੀਆ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਦੋ ਹਜ਼ਾਰ ਪੰਜ ਵਿੱਚ ਤੇਲਗੂ ਫਿਲਮ ਸੁਪਰ ਤੋਂ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ। ਇਸ ਫਿਲਮ ਦੇ ਵਿੱਚ ਨਾਗਾ ਅਰਜੁਨ ਵਰਗੇ ਵੱਡੇ ਕਲਾਕਾਰ ਦੇ ਨਾਲ ਕੰਮ ਕੀਤਾ। ਦੋ ਹਜ਼ਾਰ ਅੱਠ ਵਿੱਚ ਸ਼ੌਰਿਅਮ ਫਿਲਮ ਵਿੱਚ ਗੋਪੀ ਚੰਦ ਦੇ ਨਾਲ ਕੰਮ ਕੀਤਾ, ਇਹ ਵੀ ਬਹੁਤ ਵਧੀਆ ਰਹੀ। ਫਿਲਮ ਸਾਈਜ਼ ਜ਼ੀਰੋ ਵਿੱਚ ਉਸਨੇ ਆਪਣਾ ਵਜ਼ਨ ਵੀਹ ਕਿਲੋ ਵਧਾਇਆ ਤਾਂ ਕਿ ਉਹ ਆਪਣੇ ਕਿਰਦਾਰ ਦੇ ਵਿੱਚ ਸਹੀ ਫਿੱਟ ਹੋ ਸਕੇ। ਅਨੁਸ਼ਕਾ ਨੂੰ ਉਸ ਦੀ ਮਿਹਨਤ ਅਤੇ ਐਕਟਿੰਗ ਕਰਕੇ ਬਹੁਤ ਸਾਰੇ ਪੁਰਸਕਾਰ ਮਿਲੇ ਹਨ।
ਉਸ ਨੂੰ ਤਿੰਨ ਵਾਰ ਫਿਲਮਫੇਅਰ ਅਵਾਰਡ ਸਾਊਥ ਮਿਲ ਚੁੱਕਾ ਹੈ। ਇਸ ਦੇ ਇਲਾਵਾ ਉਸ ਨੂੰ ਨੰਦੀ ਪੁਰਸਕਾਰ, ਤਾਮਿਲਨਾਡੂ ਰਾਜ ਫਿਲਮ ਪੁਰਸਕਾਰ ਅਤੇ ਹੋਰ ਸਨਮਾਨ ਵੀ ਮਿਲੇ ਹਨ। ਅਨੁਸ਼ਕਾ ਸ਼ੈਟੀ ਦਾ ਕਹਿਣਾ ਹੈ ਕਿ ਮੈਂ ਜਿੰਨਾ ਵੀ ਕੰਮ ਕੀਤਾ ਹੈ ਤੇ ਕਰ ਰਹੀ ਹਾਂ, ਮੈਂ ਆਪਣੇ ਦਰਸ਼ਕਾਂ ਚਹੇਤਿਆਂ ਕਰਕੇ ਹੀ ਕਰ ਰਹੀ ਹਾਂ, ਕਿਉਂਕਿ ਚਹੇਤੇ ਹੀ ਅਜਿਹੇ ਹੁੰਦੇ ਹਨ ਜਿਨ੍ਹਾਂ ਦੇ ਕਰਕੇ ਇੱਕ ਕਲਾਕਾਰ ਹਿੱਟ ਹੁੰਦਾ ਹੈ। ਮੈਨੂੰ ਇਹਨਾਂ ਸਰੋਤਿਆਂ ਤੋਂ ਬਹੁਤ ਪਿਆਰ ਮਿਲਿਆ ਹੈ, ਜਿਸ ਕਰਕੇ ਮੈਂ ਵਧੀਆ ਫਿਲਮਾਂ ਕੀਤੀਆਂ ਹਨ। ਜਵੈਲ ਥੀਫ, ਕਬੀਰ ਸਿੰਘ ਵਰਗੀਆਂ ਫਿਲਮਾਂ ਵਿੱਚ ਕੰਮ ਕਰ ਚੁੱਕੀ ਨਿਕਿਤਾ ਦੱਤਾ ਛੋਟੇ ਪਰਦੇ ਤੋਂ ਲੈ ਕੇ ਵੱਡੇ ਪਰਦੇ ਤੱਕ ਦਾ ਮਸ਼ਹੂਰ ਚਿਹਰਾ ਬਣ ਗਈ। ਨਿਕਿਤਾ ਨੇ ਹਾਲ ਹੀ ਵਿੱਚ O T T platform Shahrukh Khan ਅਤੇ ਸੋਸ਼ਲ ਮੀਡੀਆ ਦੇ ਜ਼ਰੀਏ ਹੋਣ ਵਾਲੀ ਕਾਸਟਿੰਗ ਤੇ ਖੁੱਲ੍ਹ ਕੇ ਗੱਲ ਕੀਤੀ। ਨਿਕਿਤਾ ਦਾ ਕਹਿਣਾ ਹੈ ਕਿ ਪਹਿਲਾਂ ਸਿਰਫ ਵੱਡੇ ਪਰਦੇ ਤੇ ਹੀ ਅਭਿਨੇਤਾ ਨੂੰ ਪਸੰਦ ਕੀਤਾ ਜਾਂਦਾ ਸੀ, ਪਰ ਹੁਣ O T T ਦੀ ਵਜ੍ਹਾ ਨਾਲ ਕਈ ਰਾਹ ਵਿਕਸਿਤ ਹੋ ਗਏ ਹਨ। ਹੁਣ ਜਿੰਨਾ ਪਿਆਰ ਦਰਸ਼ਕ ਵੱਡੇ ਪਰਦੇ ਨੂੰ ਦਿੰਦੇ ਹਨ, ਉਨਾ ਹੀ ਪਿਆਰ ਉਹ O T T ਨੂੰ ਦਿੰਦੇ ਹਨ। ਪਹਿਲਾਂ ਅਜਿਹਾ ਨਹੀਂ ਹੁੰਦਾ ਸੀ। ਹੁਣ ਕਾਸਟਿੰਗ ਤੋਂ ਪਹਿਲਾਂ ਤੁਹਾਡਾ ਸੋਸ਼ਲ ਮੀਡੀਆ ਪ੍ਰੋਫਾਈਲ ਦੇਖਿਆ ਜਾਂਦਾ ਹੈ, ਪਰ ਅਜਿਹਾ ਨਹੀਂ ਹੋਣਾ ਚਾਹੀਦਾ ਹੈ। ਕਾਸਟਿੰਗ ਪ੍ਰਤਿਭਾ ਦੇ ਆਧਾਰ ਤੇ ਹੋਣੀ ਚਾਹੀਦੀ ਹੈ, ਨਾ ਕਿ ਸੋਸ਼ਲ ਮੀਡੀਆ ਫਾਲੋਅਰਜ਼ ਦੇ ਆਧਾਰ ਤੇ। ਨਿਕਿਤਾ ਨੇ ਸ਼ਾਹਰੁਖ ਖਾਨ ਨਾਲ ਕੰਮ ਕਰਨ ਦੀ ਇੱਛਾ ਜ਼ਾਹਰ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨਾਲ ਕੰਮ ਕਰਨਾ ਇੱਕ ਡ੍ਰੀਮ ਪ੍ਰੋਜੈਕਟ ਦੀ ਤਰ੍ਹਾਂ ਹੈ। ਫਿਲਮ ਕਬੀਰ ਸਿੰਘ ਨਿਕਿਤਾ ਦੇ ਲਈ ਬਹੁਤ ਖਾਸ ਰਹੀ ਹੈ। ਇਸ ਫਿਲਮ ਤੋਂ ਨਿਕਿਤਾ ਨੂੰ ਛੋਟੇ ਪਰਦੇ ਦੇ ਬਾਅਦ ਵੱਡੇ ਪਰਦੇ ਤੇ ਪਛਾਣ ਮਿਲੀ ਹੈ। ਇਸ ਫਿਲਮ ਨੇ ਨਿਕਿਤਾ ਦੀ ਲਾਈਫ ਹੀ ਬਦਲ ਦਿੱਤੀ। ਨਿਕਿਤਾ ਮਰਾਠੀ ਫਿਲਮਾਂ ਵੀ ਕਰ ਰਹੀ ਹੈ। ਉਸ ਨੇ ਹਾਲ ਹੀ ਵਿੱਚ ਸੁਪਰਹਿੱਟ ਮਰਾਠੀ ਫਿਲਮ ਘਰਤ ਗਣਪਤੀ ਲਈ ਬੈਸਟ ਐਕਟਰੈਸ ਦਾ ਅਵਾਰਡ ਜਿੱਤਿਆ ਹੈ। ਨਿਕਿਤਾ ਦੱਤਾ ਦਾ ਕਹਿਣਾ ਹੈ ਕਿ ਮੇਰੇ ਕੋਲ ਕਾਫੀ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਹੀ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਦਰਸ਼ਕ ਭਰਪੂਰ ਪਿਆਰ ਦੇ ਰਹੇ ਹਨ। ਸ਼ਹਿਨਾਜ਼ ਗਿੱਲ ਇਨ੍ਹੀਂ ਦਿਨੀਂ ਆਪਣੀ ਪੰਜਾਬੀ ਫਿਲਮ ਇੱਕ ਕੁੜੀ ਨੂੰ ਲੈ ਕੇ ਸੁਰਖੀਆਂ ਖੱਟ ਰਹੀ ਹੈ। ਰਿਐਲਿਟੀ ਸ਼ੋਅ ਬਿੱਗ ਬੌਸ ਤੋਂ ਲੈ ਕੇ ਬਾਲੀਵੁੱਡ ਤੱਕ ਆਪਣੀ ਵੱਖਰੀ ਪਹਿਚਾਣ ਬਣਾਉਣ ਵਾਲੀ ਸ਼ਹਿਨਾਜ਼ ਦਾ ਕਹਿਣਾ ਹੈ ਕਿ ਅੱਜ ਦੇ ਦੌਰ ਵਿੱਚ ਵਿਆਹ ਕੋਈ ਜ਼ਰੂਰੀ ਨਹੀਂ ਰਹਿ ਗਿਆ, ਪਰ ਨਾਲ ਹੀ ਇਹ ਵੀ ਕਿਹਾ ਹੈ ਕਿ ਜ਼ਿੰਦਗੀ ਵਿੱਚ ਕਦੇ ਵੀ ਕੁਝ ਹੋ ਸਕਦਾ ਹੈ, ਇਸ ਲਈ ਕਦੇ ਨਾ ਨਾ ਕਰੋ। ਸ਼ਹਿਨਾਜ਼ ਦਾ ਕਹਿਣਾ ਹੈ ਕਿ ਵਿਆਹ ਸਿਰਫ ਦੋ ਲੋਕਾਂ ਦਾ ਰਿਸ਼ਤਾ ਨਹੀਂ ਹੁੰਦਾ, ਸਗੋਂ ਉਹ ਜ਼ਿੰਦਗੀ ਦਾ ਬਹੁਤ ਵੱਡਾ ਫੈਸਲਾ ਹੈ। ਜਦੋਂ ਇੱਕ ਲੜਕੀ ਆਪਣੇ ਮਾਤਾ-ਪਿਤਾ ਦਾ ਘਰ ਛੱਡ ਕੇ ਕਿਸੇ ਲੜਕੇ ਨਾਲ ਪੂਰੀ ਜ਼ਿੰਦਗੀ ਬਿਤਾਉਣ ਦੇ ਲਈ ਫੈਸਲਾ ਕਰਦੀ ਹੈ, ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਸ਼ਹਿਨਾਜ਼ ਗਿੱਲ ਦਾ ਕਹਿਣਾ ਹੈ ਕਿ ਮੇਰੀ ਇਸ ਪੰਜਾਬੀ ਫਿਲਮ ਇੱਕ ਕੁੜੀ ਨੂੰ ਭਰਪੂਰ ਪਿਆਰ ਮਿਲ ਰਿਹਾ ਹੈ। ਮੈਨੂੰ ਆਸ਼ਾ ਹੈ ਕਿ ਇਸੇ ਤਰ੍ਹਾਂ ਦਰਸ਼ਕ ਪਿਆਰ ਬਣਾਏ ਰੱਖਣਗੇ। ਮੈਂ ਹੋਰ ਵੀ ਫਿਲਮਾਂ ਦਾ ਨਿਰਮਾਣ ਕਰ ਰਹੀ ਹਾਂ। ਮੇਰੇ ਕੋਲ ਵੈਬ ਸੀਰੀਜ਼, ਫਿਲਮਾਂ ਅਤੇ ਐਡ ਫਿਲਮਾਂ ਕਾਫੀ ਹਨ, ਜਿਨ੍ਹਾਂ ਦੀ ਮੈਂ ਸ਼ੂਟਿੰਗ ਵਿੱਚ ਬਿਜੀ ਹਾਂ। ਮੈਂ ਅਜਿਹੀ ਭੂਮਿਕਾ ਨਿਭਾਉਣੀ ਚਾਹੁੰਦੀ ਹਾਂ ਜਿਸ ਨੂੰ ਦਰਸ਼ਕ ਪਿਆਰ ਦੇਣ, ਪਸੰਦ ਕਰਨ। ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਹਿੰਦੀ ਸਿਨੇਮਾ ਬਹੁਤ ਸਾਰੇ ਫਿਲਮੀ ਸਿਤਾਰਿਆਂ ਦਾ ਘਰ ਸੀ, ਜਿਨ੍ਹਾਂ ਨੇ ਆਪਣੇ ਦਮ ਤੇ ਸ਼ੋਬਿਜ਼ ਤੇ ਰਾਜ ਕੀਤਾ।
ਹਾਲਾਂਕਿ ਉਹਨਾਂ ਨੇ ਅਚਾਨਕ ਇੰਡਸਟਰੀ ਤੋਂ ਗਾਇਬ ਹੋ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਤਿੰਨ ਸੌ ਤੋਂ ਵੱਧ ਫਿਲਮਾਂ ਵਿੱਚ ਨਜ਼ਰ ਆ ਚੁੱਕੀ ਅਦਾਕਾਰਾ ਮਾਧਵੀ ਵੀ ਇਸ ਮਾਮਲੇ ਵਿੱਚ ਸ਼ਾਮਲ ਹੈ। ਮਾਧਵੀ, ਜਿਸ ਨੇ ਜਤਿੰਦਰ ਅਤੇ ਅਮਿਤਾਭ ਬੱਚਨ ਵਰਗੇ ਸੁਪਰਸਟਾਰ ਨਾਲ ਸਕਰੀਨ ਸਾਂਝੀ ਕੀਤੀ ਅਤੇ ਆਪਣੇ ਕੈਰੀਅਰ ਦੇ ਸਿਖਰ ਤੇ ਪਹੁੰਚ ਕੇ ਬਾਲੀਵੁੱਡ ਨੂੰ ਅਲਵਿਦਾ ਕਹਿ ਦਿੱਤਾ। ਇਸ ਦੇ ਪਿੱਛੇ ਦਾ ਕਾਰਨ ਕਥਿਤ ਤੌਰ ਤੇ ਕਾਲੇ ਜਾਦੂ ਨਾਲ ਜੁੜੀ ਸਮੱਸਿਆ ਹੈ। ਸਤਾਰਾਂ ਸਾਲਾਂ ਤੱਕ ਫਿਲਮ ਇੰਡਸਟਰੀ ਤੇ ਰਾਜ ਕਰਨ ਵਾਲੀ ਮਾਧਵੀ ਆਪਣੇ ਸਮੇਂ ਦੀਆਂ ਸਭ ਤੋਂ ਸਫਲ ਅਭਿਨੇਤਰੀਆਂ ਵਿੱਚੋਂ ਇੱਕ ਸੀ। ਦੱਖਣੀ ਭਾਰਤੀ ਸਿਨੇਮੇ ਤੋਂ ਲੈ ਕੇ ਹਿੰਦੀ ਸਿਨੇਮੇ ਤੱਕ ਉਸਨੇ ਰਾਜ ਕੀਤਾ, ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ। ਹਾਲਾਂਕਿ ਸਟਾਰਡਮ ਪ੍ਰਾਪਤ ਕਰਨ ਤੋਂ ਬਾਅਦ ਉਸਨੇ ਅਦਾਕਾਰੀ ਛੱਡ ਦਿੱਤੀ ਅਤੇ ਵਿਦੇਸ਼ ਵਿੱਚ ਜਾ ਕੇ ਸੈਟਲ ਹੋ ਗਈ। ਇਸ ਦੇ ਪਿੱਛੇ ਕਈ ਕਾਰਨ ਹਨ। ਕਈ ਮੀਡੀਆ ਰਿਪੋਰਟਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਉਹ ਆਪਣੇ ਪਤੀ ਰਾਲਫ ਸ਼ਰਮਾ ਨਾਲ ਵਿਆਹ ਕਰਨ ਤੋਂ ਬਾਅਦ ਫਿਲਮਾਂ ਨਾਲ ਨਾਤਾ ਤੋੜ ਕੇ ਵਿਦੇਸ਼ ਵਿੱਚ ਸੈਟਲ ਹੋ ਗਈ। ਹਾਲਾਂਕਿ ਕਈ ਰਿਪੋਰਟਾਂ ਇਹ ਵੀ ਦੱਸਦੀਆਂ ਹਨ ਕਿ ਕਿਸੇ ਨੇ ਉਹਨਾਂ ਦੇ ਘਰ ਅਤੇ ਪਰਿਵਾਰ ਤੇ ਕਾਲਾ ਜਾਦੂ ਕਰ ਦਿੱਤਾ। ਜਾਣਕਾਰੀ ਅਨੁਸਾਰ ਸੁਪਰਸਟਾਰ ਬਣਨ ਤੋਂ ਬਾਅਦ ਮਾਧਵੀ ਦੀ ਜ਼ਿੰਦਗੀ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ। ਇੱਕ ਮੀਡੀਆ ਇੰਟਰਵਿਊ ਵਿੱਚ ਅਦਾਕਾਰਾ ਨੇ ਖੁਦ ਖੁਲਾਸਾ ਕੀਤਾ ਕਿ ਉਸ ਦੇ ਘਰ ਵਿੱਚ ਖੂਨ ਦੇ ਧੱਬੇ ਪਾਏ ਗਏ ਸਨ ਅਤੇ ਪਰਿਵਾਰਕ ਮੈਂਬਰ ਅਜਿਹੀਆਂ ਬਿਮਾਰੀਆਂ ਤੋਂ ਪੀੜਤ ਸਨ ਜਿਨ੍ਹਾਂ ਦਾ ਪਤਾ ਡਾਕਟਰ ਵੀ ਨਹੀਂ ਲਗਾ ਸਕੇ। ਹਰ ਰੋਜ਼ ਘਰ ਵਿੱਚ ਕੁਝ ਅਜੀਬ ਵਾਪਰ ਰਿਹਾ ਸੀ, ਜਿਵੇਂ ਕੋਈ ਉਹਨਾਂ ਦੀ ਜਾਨ ਦੇ ਪਿੱਛੇ ਹੋਵੇ। ਇਸ ਤੋਂ ਪਰੇਸ਼ਾਨ ਹੋ ਕੇ ਮਾਧਵੀ ਨੇ ਫਿਲਮ ਇੰਡਸਟਰੀ ਅਤੇ ਦੇਸ਼ ਨੂੰ ਅਲਵਿਦਾ ਆਖ ਦਿੱਤਾ। ਆਪਣੀ ਜਾਨ ਦੇ ਡਰੋਂ ਉਹ ਆਪਣੇ ਪਤੀ ਦੇ ਨਾਲ ਵਿਦੇਸ਼ ਚਲੀ ਗਈ ਅਤੇ ਹੁਣ ਆਪਣੇ ਪਰਿਵਾਰ ਦੇ ਨਾਲ ਉੱਥੇ ਰਹਿ ਰਹੀ ਹੈ। ਅਦਾਕਾਰੀ ਛੱਡਣ ਤੋਂ ਬਾਅਦ ਮਾਧਵੀ ਆਪਣੇ ਪਤੀ ਦੀ ਫਾਰਮੇਸੀ ਕਾਰੋਬਾਰ ਵਿੱਚ ਮਦਦ ਕਰ ਰਹੀ ਹੈ। ਹਿੰਦੀ ਸਿਨੇਮੇ ਦੀ ਸੁਪਰਸਟਾਰ ਅਦਾਕਾਰਾ ਸ਼ਰਧਾ ਕਪੂਰ ਨੂੰ ਹਰ ਕਿਸੇ ਦੀ ਪਸੰਦੀਦਾ ਮੰਨਿਆ ਜਾਂਦਾ ਹੈ। ਇਨ੍ਹੀਂ ਦਿਨੀਂ ਸ਼ਰਧਾ ਦਾ ਨਾਂ ਹਾਲੀਵੁੱਡ ਦੀ ਫਿਲਮ ਦੇ ਨਾਲ ਜੋੜਿਆ ਜਾ ਰਿਹਾ ਹੈ, ਜਿਸ ਵਿੱਚ ਅਭਿਨੇਤਰੀ ਇੱਕ ਵਿਲੱਖਣ ਤਰੀਕੇ ਨਾਲ ਯੋਗਦਾਨ ਪਾਵੇਗੀ। ਅੰਗਰੇਜ਼ੀ ਫਿਲਮ ਵਿੱਚ ਸ਼ਰਧਾ ਕਪੂਰ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕਰੇਗੀ। ਆਉਣ ਵਾਲੀ ਫਿਲਮ ਕਦੋਂ ਰਿਲੀਜ਼ ਹੋਵੇਗੀ, ਇਸ ਦਾ ਕੁਝ ਵੀ ਨਹੀਂ ਪਤਾ। ਸ਼ਰਧਾ ਕਪੂਰ ਦਾ ਕਹਿਣਾ ਹੈ ਕਿ ਅਠਾਈ ਨਵੰਬਰ ਨੂੰ ਰਿਲੀਜ਼ ਹੋਣ ਵਾਲੀ ਹਾਲੀਵੁੱਡ ਐਨੀਮੇਸ਼ਨ ਫਿਲਮ ਜ਼ੂਟੋਪੀਆ ਦੋ ਦੇ ਹਿੰਦੀ ਭਾਗ ਵਿੱਚ ਉਹ ਜੂਡੀ ਹੌਪਸ ਦੇ ਕਿਰਦਾਰ ਨੂੰ ਆਪਣੀ ਆਵਾਜ਼ ਦੇ ਰਹੀ ਹੈ। ਇਸ ਨੇ ਸ਼ਰਧਾ ਕਪੂਰ ਦਾ ਬਚਪਨ ਦਾ ਸੁਪਨਾ ਪੂਰਾ ਕੀਤਾ ਹੈ। ਸ਼ਰਧਾ ਦਾ ਕਹਿਣਾ ਹੈ ਕਿ ਸੱਚ ਦੱਸਾਂ ਤਾਂ ਮੈਂ ਇਸ ਲਈ ਆਪਣੇ ਬਚਪਨ ਤੋਂ ਪ੍ਰੇਰਨਾ ਲਈ ਸੀ। ਮੈਂ ਹਮੇਸ਼ਾ ਇੱਕ ਐਨੀਮੇਸ਼ਨ ਫਿਲਮ ਨੂੰ ਆਪਣੀ ਆਵਾਜ਼ ਦੇਣਾ ਚਾਹੁੰਦੀ ਸੀ। ਜਦੋਂ ਇਹ ਪ੍ਰੋਜੈਕਟ ਮੇਰੇ ਕੋਲ ਆਇਆ ਤਾਂ ਮੈਨੂੰ ਲੱਗਾ ਕਿ ਇਹ ਮਜ਼ੇਦਾਰ ਹੋਣ ਵਾਲਾ ਹੈ। ਇਸ ਫਿਲਮ ਦਾ ਹਿੱਸਾ ਬਣਨ ਨਾਲ ਬਚਪਨ ਦਾ ਸੁਪਨਾ ਪੂਰਾ ਹੋਇਆ ਹੈ। ਇਸ ਤੋਂ ਇਲਾਵਾ ਹਿੰਦੀ ਡਬਿੰਗ ਬਾਰੇ ਸ਼ਰਧਾ ਦਾ ਕਹਿਣਾ ਹੈ ਕਿ ਉਸ ਨੂੰ ਆਪਣੀ ਆਵਾਜ਼ ਨੂੰ ਮੋਡੂਲੇਟ ਕਰਨ ਦੇ ਵਿੱਚ ਬਹੁਤ ਮਜ਼ਾ ਆਇਆ। ਜਦੋਂ ਤੁਸੀਂ ਫਿਲਮ ਅਤੇ ਉਸ ਦੇ ਕਿਰਦਾਰ ਨੂੰ ਦੇਖੋਗੇ ਤਾਂ ਇੱਕ ਵੱਖਰਾ ਅੰਦਾਜ਼ ਦੇਖਣ ਨੂੰ ਸਾਹਮਣੇ ਆਵੇਗਾ।
ਭਾਵੇਂ ਗੁੱਸੇ ਵਿੱਚ ਹੋਵੇ ਜਾਂ ਮਜ਼ੇ ਵਿੱਚ, ਉਹ ਆਪਣੀ ਆਵਾਜ਼ ਨੂੰ ਵੱਖ-ਵੱਖ ਤਰੀਕਿਆਂ ਨਾਲ ਮੋਡੂਲੇਟ ਕਰਦੀ ਹੈ। ਜਦੋਂ ਮੈਂ ਡਬਿੰਗ ਲਈ ਜਾਂਦੀ ਸੀ ਤਾਂ ਮੈਂ ਬਹੁਤ ਖੁਸ਼ ਹੁੰਦੀ ਸੀ, ਜਿਵੇਂ ਕਿ ਉਹ ਸ਼ੂਟਿੰਗ ਕਰਦੀ ਹੋਵੇ। ਹਾਲੀਵੁੱਡ ਫਿਲਮਾਂ ਨੂੰ ਹਿੰਦੀ ਵਿੱਚ ਡੱਬ ਕਰਨ ਦਾ ਰਿਵਾਜ ਕਾਫੀ ਪੁਰਾਣਾ ਹੈ ਅਤੇ ਸ਼ਰਧਾ ਕਪੂਰ ਤੋਂ ਪਹਿਲਾਂ ਬਹੁਤ ਸਾਰੇ ਹਿੰਦੀ ਫਿਲਮ ਸਿਤਾਰਿਆਂ ਨੇ ਅੰਗਰੇਜ਼ੀ ਫਿਲਮਾਂ ਨੂੰ ਆਪਣੀ ਆਵਾਜ਼ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਸ਼ਾਹਰੁਖ ਖਾਨ, ਸਲਮਾਨ ਖਾਨ, ਟਾਈਗਰ ਸ਼ਰਾਫ, ਪ੍ਰਿਯੰਕਾ ਚੋਪੜਾ, ਵਰੁਣ ਧਵਨ, ਸੰਜੇ ਮਿਸ਼ਰਾ, ਸ਼੍ਰੇਯਸ ਤਲਪੜੇ ਵਰਗੇ ਕਈ ਬਾਲੀਵੁੱਡ ਦੇ ਅਦਾਕਾਰ ਸ਼ਾਮਲ ਹਨ, ਜਿਨ੍ਹਾਂ ਨੇ ਅੰਗਰੇਜ਼ੀ ਫਿਲਮਾਂ ਦੇ ਹਿੰਦੀ ਭਾਗ ਦੇ ਵਿੱਚ ਆਪਣੀ ਆਵਾਜ਼ ਦਿੱਤੀ ਹੈ। ਮੋਗਾ ਦੀ ਧੀ ਪਰਮਜੀਤ ਕੌਰ ਦਾ ਦੂਜਾ ਗੀਤ ਵੀ ਸੋਸ਼ਲ ਮੀਡੀਆ ਤੇ ਸਨਸਨੀ ਬਣ ਗਿਆ ਹੈ। ਮੋਗਾ ਵਿੱਚ ਮਜ਼ਦੂਰ ਪਿਤਾ ਦੀ ਧੀ ਪਰਮ ਦੇ ਗੀਤ ਸੋਸ਼ਲ ਮੀਡੀਆ ਤੇ ਹਲਚਲ ਮਚਾ ਰਹੇ ਹਨ। ਪਰਮਜੀਤ ਨੇ ਆਪਣੇ ਸੰਗੀਤਕ ਕੈਰੀਅਰ ਦੀ ਸ਼ੁਰੂਆਤ ਉਹਨਾਂ ਗੀਤਾਂ ਨਾਲ ਕੀਤੀ ਜੋ ਉਸਨੇ ਖੁਦ ਲਿਖੇ, ਕੋਰੀਓਗ੍ਰਾਫ ਕੀਤੇ। ਉਦੋਂ ਤੋਂ ਕਈ ਪ੍ਰਮੁੱਖ ਸੰਗੀਤ ਹਸਤੀਆਂ ਨੇ ਪਰਮ ਦਾ ਧਿਆਨ ਖਿੱਚਿਆ ਹੈ। ਜਿਵੇਂ ਹੀ ਇਹ ਗੀਤ ਸੋਸ਼ਲ ਮੀਡੀਆ ਤੇ ਆਇਆ ਤਾਂ ਲੱਖਾਂ ਵਿਊਜ਼ ਮਿਲੇ ਹਨ। ਇੰਸਟਾਗ੍ਰਾਮ ਤੇ ਸਾਢੇ ਅੱਠ ਮਿਲੀਅਨ ਲਾਈਕਸ ਪ੍ਰਾਪਤ ਹੋ ਚੁੱਕੇ ਹਨ। ਦੂਜਾ ਗੀਤ ਮੇਰਾ ਮਾਹੀ ਆਨਲਾਈਨ ਟ੍ਰੈਂਡ ਕਰ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਪਰਮਜੀਤ ਕੌਰ ਚੰਡੀਗੜ੍ਹ ਵਿੱਚ ਇਸ ਗੀਤ ਦੀ ਸ਼ੂਟਿੰਗ ਕਰਦੀ ਰਹੀ। ਇਹ ਗੀਤ ਉੱਚ ਪੇਸ਼ੇਵਰ ਮਾਹਰਾਂ ਦੀ ਨਿਗਰਾਨੀ ਹੇਠ ਤਿਆਰ ਅਤੇ ਕੋਰੀਓਗ੍ਰਾਫ ਕੀਤਾ ਗਿਆ ਹੈ। ਪਰਮ ਦਾ ਪਹਿਲਾ ਗੀਤ, ਜਿਸ ਦਾ ਸਿਰਲੇਖ that girl ਹੈ, ਨੂੰ YouTube ਤੇ ਸੋਲਾਂ ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਹਨ ਅਤੇ ਇੰਸਟਾਗ੍ਰਾਮ ਤੇ ਬਾਈ ਮਿਲੀਅਨ ਲੋਕ ਸੁਣ ਰਹੇ ਹਨ। ਪਰਮ ਮੋਗੇ ਦੀ ਰਹਿਣ ਵਾਲੀ ਹੈ ਤੇ ਨਿੱਜੀ ਕਾਲਜ ਤੋਂ ਸੰਗੀਤ ਵਿੱਚ ਬੈਚਲਰ ਦੀ ਡਿਗਰੀ ਕਰ ਰਹੀ ਹੈ। ਉਸ ਦਾ ਘਰ ਦੁੰਨੇਕੇ ਪਿੰਡ ਵਿੱਚ ਹੈ। ਉਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਕ ਸੀ। ਉਸ ਦੇ ਪਿਤਾ ਮੋਗਾ ਦੀ ਦਾਣਾ ਮੰਡੀ ਵਿੱਚ ਮਜ਼ਦੂਰੀ ਕਰਦੇ ਹਨ, ਜਦੋਂ ਕਿ ਉਸ ਦੀ ਮਾਂ ਨੇੜਲੇ ਕੁਝ ਘਰਾਂ ਵਿੱਚ ਕੰਮ ਕਰਦੀ ਹੈ। ਉਸ ਦਾ ਸਾਂਝਾ ਪਰਿਵਾਰ ਹੈ। ਗਾਇਕੀ ਵਿੱਚ ਪਰਮਜੀਤ ਕੌਰ ਦੀ ਸਫਲਤਾ ਨੇ ਹੁਣ ਪੂਰੇ ਪਰਿਵਾਰ ਨੂੰ ਉਮੀਦ ਦਿੱਤੀ ਹੈ ਕਿ ਉਹਨਾਂ ਦਾ ਭਵਿੱਖ ਬਦਲ ਜਾਵੇਗਾ। ਪਰਮ ਦੀ ਪ੍ਰਸਿੱਧੀ ਇੰਨੀ ਵਧੀ ਕਿ ਮੁੰਬਈ ਦੇ ਵਿੱਚ ਉਸ ਨੂੰ ਸ਼ੋਅ ਕਰਨ ਦਾ ਮੌਕਾ ਮਿਲਿਆ ਹੈ ਤੇ ਕਈ ਬਾਹਰਲੇ ਸ਼ੋਅ ਬੁੱਕ ਹੋ ਰਹੇ ਹਨ। ਇਸ ਨੂੰ ਕਹਿੰਦੇ ਹਨ ਕਿ ਜਦੋਂ ਬੰਦਾ ਸਖਤ ਮਿਹਨਤ ਕਰਦਾ ਹੈ ਤਾਂ ਸਫਲਤਾ ਜ਼ਰੂਰ ਮਿਲਦੀ ਹੈ। ਅਜਿਹਾ ਪਰਮ ਦੇ ਨਾਲ ਹੋਇਆ ਹੈ। ਪਰਮ ਦਾ ਕਹਿਣਾ ਹੈ ਕਿ ਮੈਂ ਆਪਣੇ ਚਾਹੁਣ ਵਾਲਿਆਂ ਦਾ ਧੰਨਵਾਦ ਕਰਦੀ ਹਾਂ ਜੋ ਮੈਨੂੰ ਇੰਨਾ ਪਿਆਰ ਬਖਸ਼ ਰਹੇ ਹਨ। ਆਸ਼ਾ ਹੈ ਕਿ ਇਸੇ ਤਰ੍ਹਾਂ ਉਹ ਆਪਣਾ ਪਿਆਰ ਬਣਾਏ ਰੱਖਣਗੇ।
Desh Doaba TV ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।